ਚਲਾਉਣੇ ਆ ਚਲਾਉਣੇ ਆ।
ਇੱਥੋਂ ਦੀ ਲਾਗਾ ਹੋਰ ਬਣਾ ਲਾ ਬਈ, ਢਾਲ ਲੈ।
ਉਹ ਇਹ ਕਹਿੰਦੇ ਸਾਡੀ ਮਸ਼ੀਨ ਤਾਂ ਐਂ ਲੰਘ ਜੂਗੀ ਅੱਜ।
ਕਿਵੇਂ ਟੱਪ ਜੂਗੀ? ਨਹੀਂ,
ਉਹ ਬੋਣੀ ਵਾਲਾ ਦਿਨ ਅੱਜ ਦਾ ਟਪਾ ਦਿਆਂ, ਕੋਈ ਨਾ, ਔਖੇ ਸੌਖੇ ਅੱਜ ਨਹੀਂ ਖੜਨ ਦਿੰਦੇ।
ਪਹਿਲਾਂ ਇੱਥੇ ਮੱਥਾ ਟੇਕੀਏ ਇਹ ਪਿਆਰਾ ਬਾਬਾ ਸ਼ਾਂਤੀ ਨਾਲ ਵਧੀਆ ਤੂੜੀ ਬਣੇ।
ਸਤਨਾਮ ਸ਼੍ਰੀ ਵਾਹਿਗੁਰੂ।
ਵਧੀਆ ਟਰਾਲੀ ਸਿੰਦਰੀ।
ਤੇ ਰੱਬ ਦਾ ਨਾਮ ਲੈ ਕੇ ਤੇ ਅੱਜ ਬੋਣੀ ਕਰਨ ਲੱਗੇ ਆਂਗੇ ਤੂੜੀ ਵਾਲੀ ਮਸ਼ੀਨ ਦੀ, ਤੇ ਮਨਪ੍ਰੀਤ ਚੱਲਿਆਗਾ ਤੂੜੀ ਬਣਾਉਣ। ਤੇ ਓਕੇ ਰਿਪੋਰਟ ਮਾਹੌਲ ਆ, ਕਈ ਦਿਨਾਂ ਦੀ ਆਪਣੀ ਗੱਡੀ ਤਿਆਰ ਕਰਕੇ ਖੜਾਈ ਖੜੀ ਸੀਗੀ ਤੇ ਅੱਜ
ਲੈ ਕੇ ਲੈ। ਧੰਨਵਾਦ ਬਾਬਾ, ਸੁੱਖ ਰੱਖੀ, ਬਾਹਲੀਆਂ ਤੂੜੀਆਂ ਬਣਾਓ ਟਰਾਲੀਆਂ ਲੈ।
ਲੈ ਲਿਆ ਰੱਬ ਦਾ ਨਾਂ ਤੇ ਸਤਨਾਮ ਸ਼੍ਰੀ ਵਾਹਿਗੁਰੂ। ਤੇ ਦੇਖਣ ਵਾਲਿਆਂ ਨੂੰ ਭਾਈ ਸਾਰਿਆਂ ਵਾਸਤੇ ਪ੍ਰਸ਼ਾਦ ਤੁਹਾਡੇ ਵਾਸਤੇ।
ਧੰਨਵਾਦ ਤੁਹਾਡੇ। ਲਓ ਭਾਈ, ਆ ਤੁਹਾਡਾ ਵੱਡਾ ਸਾਰਿਆਂ ਦਾ ਧੰਨਵਾਦ ਤੁਹਾਡੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਵੀ ਭੇਜਿਆ ਕਰੋ, ਜਰੂਰ ਕਰਿਆ ਕਰੋ। ਬਾਏ ਤੁਹਾਨੂੰ ਸਾਰਿਆਂ ਨੂੰ, ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਹਾਂ ਵੀ ਜੋਬਰਾ,
ਹਾਂਜੀ, ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਠੀਕ ਹੈ, ਤੇ ਖੈਰ ਸੁੱਖ ਰੱਖੇ ਪ੍ਰਮਾਤਮਾ। ਤੇ ਅੱਜ ਆਪਣੀ ਮਸ਼ੀਨ ਦੀ ਬੋਣੀ ਕਰਨ ਜਾ ਰਿਹਾ ਹੈਗਾ, ਤੂੜੀ ਬਣਾਉਣ ਜਾ ਰਿਹਾ ਚੋਬਰ ਅੱਜ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਬਲੌਗ 'ਚ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ ਜਿੰਨੇ ਵੀਡੀਓ ਦੇਖ ਰਹੇ ਨੇਗੇ। ਅੱਜ ਉਨੱਤੀ ਚੇਤ ਗਿਆਰਾਂ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ ਵੀਰਵਾਰ ਦਾ ਦਿਨ, ਸਮਾਂ ਸਵੇਰੇ ਦੇ ਸਵਾ ਸਾਢੇ ਕੁ ਨੌ ਵਜੇ ਦਾ ਹੋਇਆ ਤੇ ਕਣਕਾਂ ਵਾਲਾ ਕੰਮ ਆਪਣੇ ਇੱਧਰ ਚੱਲ ਪਿਆ। ਤੇ ਕਈ ਵੀਰ ਫੇਰ ਪੁੱਛ ਲੈਂਦੇ ਆ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਚੱਲ ਪਿਆ ਮਸ਼ੀਨਾਂ, ਕੱਲ ਵੀ ਘੁੱਗੂ ਜੇ ਬੋਲੀ ਜਾਂਦੇ ਸੀਗੇ। ਸਾਡੇ ਵਾਲੇ ਪਾਸੇ ਥੋੜਾ ਜਿਹਾ ਕੰਮ ਜਲਦੀ ਗੇਤੇ ਹੀ ਚੱਲ ਪੈਂਦਾ ਹੁੰਦਾਗਾ। ਵਿਸਾਖੀ ਵੇਲੇ ਨੂੰ ਤਾਂ ਪੂਰੇ ਐਨ ਲਟੋਬਿੰਗ ਹੋਏ ਪਏ ਹੁੰਦੇ ਆ ਲੋਕ। ਐਤਕੀ ਥੋੜਾ ਜਿਹਾ ਚਾਰ ਪੰਜ ਦਿਨ ਕੰਮ ਲੇਟ ਆ ਐਤਕੀ, ਫਿਰ ਮੌਸਮ ਥੋੜਾ ਜਿਹਾ ਖਰਾਬ ਹੋਣ ਕਰਕੇ, ਠੰਡਾ ਰਿਹਾ ਮੌਸਮ, ਗੜੇਮਾਰੀ ਹੋਣ ਕਰਕੇ ਤਾਂ ਕਣਕਾਂ ਥੋੜ੍ਹੀਆਂ ਜਿਹੀਆਂ ਲੇਟ ਸੀਗੀਆਂ। ਤੇ ਕੱਲ ਵਾਸਤੇ ਪਰਸੋਂ ਵਾਸਤੇ ਵੀ ਸਾਈਆਂ ਆ ਚੁੱਕੀਆਂ ਕਿ ਮਸ਼ੀਨ ਬਣਾਉਣ ਵਾਸਤੇ ਤੂੜੀ। ਤੇ ਬਾਕੀ ਆਪਾਂ ਵੱਢਾਂਗੇ ਆਪਣੀ ਕਣਕ ਤੇਰਾਂ ਚੌਦਾਂ ਅਪ੍ਰੈਲ ਦੀ ਸਾਈ ਦਿੱਤੀ ਹੋਈ ਆ ਮਸ਼ੀਨ ਵਾਲਿਆਂ ਨੂੰ, ਜਿਹੜੇ ਆਪਣੇ ਵੱਢਣਗੇ ਉਹਨਾਂ ਦੀ ਇਹ ਤੂੜੀ ਬਣਾਉਣ ਜਾਂਦਾ ਗਾ ਅੱਜ ਮਨਪ੍ਰੀਤ। ਤੇ ਬਾਕੀ ਅਗਲਾ ਕਰਿਆ ਕਰਮਾ ਅਚਾਰ ਆਪਣਾ ਕਰਕੇ ਛੁੱਟੀ। ਸੋਚਿਆ ਹੋਇਆ ਸੀਗਾ ਅੱਧੇ ਕੇ ਅਪ੍ਰੈਲ ਤੱਕ ਕੱਟ ਜੂਗਾ ਇਹ ਕੰਮ। ਆ ਆ ਪਿਆ ਇੱਥੇ ਟੋਕਰੇ 'ਚ ਪਿਆ ਖੁੱਲਣੀ ਤੇ ਹਵਾ ਜੀ ਕੱਢੂਗਾ ਕਰੀ ਚਲਾ ਕੇ ਚੋਬਰ। ਤੇ ਆਪਣਾ ਇਹ ਕੱਟ ਗਿਆ ਇਹ ਅੱਧਾ ਅਪ੍ਰੈਲ ਹੀ ਲਾ ਲਓ, ਹੁਣ ਅੱਜ ਗਿਆਰਾਂ ਅਪ੍ਰੈਲ ਹੋ ਗਿਆ। ਤੇ ਕੁਛ ਘਰੇ ਪਿਆ ਦੋ ਕੁ ਟੋਕਰੇ ਤੇ ਕੁਛ ਆਹ ਰਲਾ ਕੇ ਕੱਲ ਕੁ ਤੱਕ ਕੱਟ ਜੂਗਾ, ਦੋ ਕੁ ਡੰਗ ਪਾ ਲਾਂਗੇ ਇਹਨੂੰ। ਤੇ ਮੱਝਾਂ ਸਾਡੀਆਂ ਚਾਰ ਬਿਨਾਂ ਡੰਗ ਨਹੀਂ ਲਾਉਂਦੀਆਂ। ਕੱਲ ਮੈਂ ਕਿਹਾ ਮੰਮੀ ਅੱਜ ਆਪਾਂ ਪਾਉਂਦੇ ਨਹੀਂ, ਮੈਂ ਕੱਲੀ ਸੰਨੀ ਰਲਾਤੀ ਸ਼ੌਂਕ ਨਾਲ ਤੂੜੀ 'ਚ ਖਲ ਦਾਣਾ ਪਾ ਕੇ, ਭਿੱਜੀਆਂ ਹੋਈਆਂ ਬੱਕਲੀਆਂ ਪਾ ਕੇ ਉਬਲੀਆਂ ਹੋਈਆਂ, ਤੇ ਖਾਧੇ ਹੀ ਨਹੀਂ ਉਹਨਾਂ ਨੇ ਤਾਂ।
ਮੂੰਹ ਕਰ ਪਿੱਛੇ ਨੂੰ ਕਰ ਕਰ ਦੇਖੀ ਗਈਆਂ ਕਿ ਮੁੰਡਾ ਅਚਾਰ ਲੈ ਕੇ ਆਊਗਾ ਪੱਟ ਕੇ ਬਾਹਰੋਂ ਤੇ ਪਾਊਗਾ। ਤੇ ਖੈਰ ਹੁਣ ਅੱਜ ਦਾ ਦਿਨ, ਕੱਲ੍ਹ ਦਾ ਦਿਨ ਜਦ ਮਾੜਾ ਮੋਟਾ ਖਾ ਲੈਣਗੀਆਂ ਤੇ ਉਸ ਤੋਂ ਬਾਅਦ ਫਿਰ ਝਾਕਣਗੀਆਂ। ਤੇ ਬਾਕੀ ਛੱਤੂ ਕੋਲੇ ਜਾ ਕੇ ਆਉਣਾ ਪਹਿਲਾਂ ਮਾੜਾ ਜਿਹਾ, ਤੇ ਫਿਰ ਆਹ ਖਿੱਚ ਤਾਰ ਜੀ ਆਪਣੀ ਲਾਉਣੇ ਆ ਵਾੜ ਇਕੱਠੀ ਕਰਕੇ ਇਹਨੂੰ ਟੰਬੇ ਤੇ ਲਪੇਟਦੇ ਆ ਤੇ ਫਿਰ ਰੱਖਦੇ ਆ ਇਹਨੂੰ ਸਾਂਭ ਕੇ, ਅੱਗੇ ਨੂੰ ਸੋਹਣਾ ਕੰਮ ਦੇ ਜੂਗੇ। ਤੇ ਖੈਰ ਲੈ ਲਿਆ ਰੱਬ ਦਾ ਨਾਂ ਤੇ ਤੁਹਾਡਾ ਵੀ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ ਹੋ ਚੈਨਲ ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾ ਜਰੂਰ ਕਰ ਲਿਓ। ਤੇ ਬਾਕੀ ਤੂੜੀ ਆਪਾਂ ਵੇਚਤੀ ਸੀ ਥੋੜੇ ਦਿਨ ਪਹਿਲਾਂ ਤੇ ਥੋੜੀ ਜੀ ਰੱਖ ਲਈ ਸੀਗੀ, ਦੋ ਕੁ ਟਰਾਲੀਆਂ ਕਿੰਨੇ ਕੰਮ ਆਊਗੀ, ਕਿਤੇ ਆਪ ਨਾ ਛੁੱਟੀ ਕਰ ਜੇ ਤੂੜੀ, ਕਿਤੇ ਆਪ ਮੁੜ ਕੇ ਪੱਲੀਆਂ ਚੱਕੀ ਫਿਰਦੇ ਰਹੀਏ। ਤੇ ਹੁਣ ਛੱਤੂ ਕੋਲੇ ਜਾ ਕੇ ਆਉਣਾ, ਉਹਦਾ ਕਣਕ ਵਾਲਾ ਢੋਲ ਖਾਲੀ ਕਰਾ ਕੇ ਆਉਣਾ, ਉਸ ਤੋਂ ਬਾਅਦ ਉਹਨੂੰ ਲਿਆਉਂਗਾ ਟੰਬੇ ਤੇ ਨਾਲ ਲਪੇਟਾਂਗੇ, ਇਹ ਤਾਰ ਰੱਖਾਂਗੇ ਤਾਰ ਤੇ, ਉਸ ਤੋਂ ਬਾਅਦ ਆਹ ਲਟਾ ਪਿੰਗ ਖਿਲਰਾ ਖਲਾਰੀ ਚੱਕ ਕੇ ਤੇ ਤੇ ਕਰਾਹਾ ਮਾਰ ਦਿਆਂਗੇ ਸ਼ਾਮ ਤੱਕ, ਤੇ ਵਧੀਆ ਮਾਹੌਲ ਬਣ ਜੂਗਾ। ਫਿਰ ਇੱਥੇ ਤੂੜੀ ਲਾਉਣੇ ਹੁੰਨੇ ਅੰਦਰ ਪਾਉਣ ਵੇਲੇ ਤੇ ਥਾਂ ਖੁੱਲਾ ਹੋ ਜੂਗਾ ਨਾਲੇ। ਤੇ ਦੇਖਦੇ ਆਂ ਅਗਲਾ ਕਾਰਿਆਕਰਮ ਕਿਹੋ ਜਿਹਾ ਰਹਿੰਦਾਗਾ। ਵਾਹਿਗੁਰੂ ਵਾਹਿਗੁਰੂ। ਆ ਵੀ ਸਤਾਰਾਂ ਦੀ ਆ ਪੁਲੀ ਆ ਨਾ ਬਦਲੀ ਜਿਹੜੀ ਸੋਲਾਂ ਦੀ, ਸੋਲਾਂ ਦੀ ਪਾਤੀ, ਠੀਕ ਹੈ। ਤੇ ਆਹ ਪੁਲੀ ਆਪਣੀ ਤੜੀ ਹੋਈ ਸੀਗੀ ਪਿਛਲੇ ਵਾਰ ਤੇ ਉਵੇਂ ਹੀ ਚੱਲੀ ਗਈ ਸੀਗੀ, ਤੇ ਹੋਇਆ ਤਾਂ ਉਹਨੂੰ ਐਤਕੀ ਵੀ ਕੁਛ ਨਹੀਂ ਸੀ, ਹਲਕਾ ਜਿਹਾ ਉਹਦੇ 'ਚ ਤੇੜ ਆਈ ਹੋਈ ਸੀਗੀ। ਪਹਿਲਾਂ ਪੁਲੀ ਉਹ ਸਤਾਰਾਂ ਦੀ ਸੀ, ਐਤਕੀ ਆ ਹੁਣ ਜਦੋਂ ਮੈਂ ਉੱਤੇ ਘਮੱਕੜ ਮਿਲਣੀ ਤੇ ਗਿਆ ਸੀਗਾ ਜੰਗਲਾਂ 'ਚ, ਤੇ ਉਸ ਤੋਂ ਬਾਅਦ ਇਹਨੇ ਲਿਆ ਕੇ ਪੁਲੀ ਬਦਲ ਕੇ ਪਾਤੀ, ਸੋਲਾਂ ਨੌ ਦੀ ਪਾਤੀ ਇਹ। ਤੇ ਵਿਸ਼ਵਕਰਮਾ ਸੱਤ ਸੌ ਇਕਤਾਲੀ ਜੌਂਡੀਅਰ ਮਗਰ ਚਲਾਉਣੇ ਹੁੰਦੇ ਆਂਗੇ ਬਵੰਜਾ ਦਸ। ਤੇ ਖੈਰ ਠੀਕ ਆ ਮਾਹੌਲ, ਤੇ ਦਿਓ ਹਾੜੀ ਦੀਆਂ ਵਧਾਈਆਂ ਤੇ ਕੰਮ ਚੱਲਦਾ ਹੋ ਗਿਆ। ਖੈਰ ਸੁੱਖ ਰੱਖੇ ਪ੍ਰਮਾਤਮਾ, ਰਾਜੀ ਬਾਜੀ ਰੱਖੇ ਸਾਰਿਆਂ ਨੂੰ। ਤੇ ਹੁਣ ਆਪਾਂ ਚੱਲਦੇ ਆਂ ਛੱਤੂ ਵਾਲੇ ਪਾਸੇ। ਤਕੜੀਆਂ ਬੇਬੇ, ਬਾਲੇ ਦਿਨਾਂ ਬਾਅਦ ਆਇਆ ਮੈਂ ਹਨਾ, ਬਾਲੇ ਦਿਨਾਂ ਬਾਅਦ ਆਇਆ ਮੈਂ ਹਨਾ।
ਤਕੜੀਆਂ ਭਾਈ। ਹੈਂ। ਹੋਰ ਚੰਗਾ ਭਾਈ, ਚੰਗਾ।
ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੇਖਣ ਵਾਲਿਆਂ ਨੂੰ ਵੀ।
ਹਾਂ, ਆ ਲਈ ਫਿਰਦਾ।
ਸਤਿ ਸ੍ਰੀ ਅਕਾਲ ਮਾਸੀ, ਤਕੜੇ ਹੋ? ਠੀਕ ਹੈ।
ਸਾਰਿਆਂ ਨੂੰ ਵੀਰਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਮਾਸੀ ਵੱਲੋਂ।
ਜਵਾਕਾਂ ਦਾ ਇਹੀ ਹਾਲ ਹੁੰਦਾ।
ਹਾਂਜੀ, ਅੱਜ ਹਨੇਰੀ ਵਾਲੀ ਛੜਾ ਰੱਖੀ ਆ। ਟੈਂ ਟੈਂ ਟੈਂ।
ਕਿਵੇਂ ਆ ਬਾਬਾ ਕਣਕ?
ਹੋਰ ਕਣਕ ਵਾਧੂ ਸੁੱਖ ਨਾ ਉਹ
ਤੂੰ ਕਰ ਲਈ ਕਰਤਾ ਦਿੱਤਾ, ਮੇਰੀ ਕੀ ਲੋੜ ਸੀ ਯਾਰ।
ਓਏ ਟੇਢਾ ਮੇਢਾ ਕਰਨਾ ਪਊ ਭਰਿਆ ਬਈ ਇਹ ਆਹ ਤਾਂ ਉਹਦੇ ਕਰਤਾ ਸੀਗਾ।
ਇਹ ਤਾਂ ਹਲਦਾ ਨਹੀਂਗਾ,
ਹੋਰ ਠੀਕ ਠਾਕ ਹੈ? ਸਤਿ ਸ੍ਰੀ ਅਕਾਲ ਭਾਈ ਸਾਰੇ ਦੇਖਣ ਵਾਲਿਆਂ ਨੂੰ, ਮਨਜ਼ੂਰ ਕਰਿਓ।
ਜੀ ਜਾਂ ਨਹੀਂ ਕਰਦਾ ਕੰਮ ਕਰਨ ਨੂੰ, ਘਮੱਕੜ ਮਿਲਣੀ ਤੋਂ ਆ ਕੇ।
ਕਿਉਂ ਸਾਨੂੰ ਲੈ ਕੇ ਨਹੀਂ ਗਏ ਲਾਂਭਾ ਬਈ ਤੇਰੇ ਸਿਰ, ਸਾਨੂੰ ਵੀ ਲੈ ਜਾ ਕਰੇ
ਮੈਂ ਤਾਂ ਵੀ ਇਹਨਾਂ ਨੂੰ ਕਹੀ ਜਾਂਦਾ ਵੀ ਝੋਲਾ ਲੈ ਲਓ, ਆਪਾਂ ਤੁਰ ਫਿਰ ਲਿਆ ਕਰਾਂਗੇ। ਜਿੱਦੇ ਮੈਂ ਚਾਰ ਕੁ ਦਿਨ ਵੇਲ ਬਾਈ ਹੋਇਆ ਕਰੂਗੀ, ਫਿਰ ਆਪਾਂ ਆ ਵੱਢ ਲਈਏ ਹਾੜੀ, ਦੇਖਦੇ ਹਾਂ ਫਿਰ ਅਗਲਾ ਪ੍ਰੋਗਰਾਮ।
ਚੱਲ ਕੇ ਆਵਾਂਗੇ ਇੱਕ ਦਿਨ ਜੀ ਮੁੜਿਆ ਉੱਥੋਂ।
ਹਾਂ, ਟੇਢਾ ਕਰ ਲੈਨੇ ਕਿ ਇਹ ਹਲਦਾ ਨਹੀਂ।
ਆਹ ਗਟਾ ਜਿਹਾ ਮੂੰਹ ਬੰਨਦੀ ਇਹਦਾ ਕਰ ਲਾਂਗੇ।
ਵਾਹ ਵੀ ਵਾਹ ਨੌਜਵਾਨਾਂ। ਤੇ ਟਰਾਲੀ ਆਪਣੀ ਇੱਥੇ ਹੀ ਖੜੀ ਸੀਗੀ, ਟਰੈਕਟਰ ਮਗਰ ਪਾਉਣੀ ਤੇ ਚੋਬਰ ਵੀ ਹਵਾ ਪਵਾ ਕੇ ਆ ਗਿਆ ਤੇ ਟਰਾਲੀ ਪਾ ਕੇ ਇਹਨੂੰ ਤੋਰ ਦਿੰਦੇ ਆ। ਇਕੱਲੇ ਹੀ ਬੋਹਣੀ ਕਰਿਆ ਹੋਊ ਅੱਜ। ਠੀਕ ਹੈ ਛੱਤੂ, ਕਿ ਜਾਣਾ ਝੂਟਾ ਲੈਣਾ?
ਝੂਟਾ ਤਾਂ ਕੱਲਾ ਹੀ ਵਾਧੂ ਹੈ।
ਦੇਖ ਲਾ। ਚੱਲ ਚੱਲ ਚੱਲ, ਉਰਾਂ ਰੱਖ ਇੰਨੀ ਕੀ
ਅਰੇ ਨੂੰ
ਤੰਗ ਦੇ ਬਾਈ। ਓਏ ਪੈਨ ਹੈ ਨਹੀਂ ਇਹਦੀ ਪੈਨ, ਚੱਲ ਉੱਥੇ ਜਾ ਕੇ ਪਾ ਲਈ।
ਮੁੰਡਾ ਤਕੜਾ ਤਾਂ ਬੜਾ ਡਰਾਈਵਰੀ ਨੂੰ ਨਾ,
ਅੱਛਾ, ਬਸ ਛਿੱਕਾਂ ਨਾ ਲੱਗਣ, ਬਾਕੀ ਕੰਮ ਤਾਂ ਆਪਾਂ ਦਬਦੇ ਨਹੀਂ। ਇਹ ਖਿੱਚੀ ਆਪਦੇ ਬੰਨੇ, ਖਿੱਚੀ ਢੋਲ ਰੋੜੀਆਂ ਆਪਦੇ ਬੰਨੇ ਥੱਲੋਂ, ਉਧਰੋਂ ਉਧਰੋਂ ਫੜ ਕੇ
ਛਿੱਕਾ ਚੁੱਕਾ ਨਹੀਂ ਲੱਗਦੀਆਂ। ਇੱਕ ਮਿੰਟ
ਫੇਰ ਚੱਲ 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 ਚੱਲ, ਬਣ ਗਈ ਗੱਲ। ਖੜ ਜਾ ਖੜ ਜਾ, ਮੈਂ ਪਰੇ ਕਰ ਟਾਲ ਦਿੰਦਾ ਇਹਨੂੰ, ਰੁਕ।
ਗੱਟਾ ਭਰ ਤੰਗ ਨਾ ਹੋ ਜਾਵਾਂ ਵੀ ਗੱਟਾ ਲਾ ਲਾਂਗੇ।
ਨਾ ਨਾ ਆਉਣ ਦਿਓ, ਇੱਥੋਂ ਗੱਟਾ ਦਾ ਭਰ ਹੀ ਲੈਣਾਗਾ।
ਕੋਈ ਨਹੀਂ, ਇੱਕ ਗੱਟਾ ਹੋਰ ਰਹਿ ਗਿਆ ਮਗਰੋਂ ਭਰ ਲਾਂਗੇ।
ਜੈਕ ਵੀ ਸੱਜਣਾ ਖਾਲੀ ਕਰਕੇ ਢੋਲ ਤੇਰਾ ਵਿਹੜੇ 'ਚ ਲੈ ਜਾਂਦਾ ਤੇ ਹੁਣ ਨਵੀਂ ਕਣਕ ਨਵੀਂ ਕਣਕ ਕਰਦਾ ਇਹ।
ਇਹਦੇ ਕਿਹੜੇ ਵੀ ਕਣਕ ਚਾਹੀਦੀ ਹੈਗੀ ਸੀ
ਰਹਿ ਗਈ ਸੀ। ਚਲ ਅੱਜ ਐਤਕੀ ਧੁੱਪ ਲੱਗ ਜੂ ਉਹਨੂੰ ਜਰਾ।
ਐਤਕੀ ਮੈਂ ਖਾਲੀ ਕਰਕੇ ਭਰਾਂ।
ਪਾਪਾ ਆਉਂਦਾ ਬਾਹਰ ਓਏ,
ਆਪਣੇ ਸਵਾਰੀਆਂ ਨਹੀਂ
ਆਪਣੀ ਦੱਬਾਂਗਾ।
ਆਪਣੇ ਨੰਬਰ
ਟੱਪ ਗਿਆ ਬਾਬਾ ਦਾ। ਚੱਲ ਕੋਈ ਨਾ, ਸਤਨਾਮ ਸ਼੍ਰੀ ਵਾਹਿਗੁਰੂ।
ਵੇਖਦੇ ਆ ਵੇਖਦੇ ਆ। ਤੇ ਦੋ ਨੌਜਵਾਨ ਇਕੱਠੇ ਕਰ ਲੈਂਦੇ ਆਪਾਂ, ਫੜ ਲੈਂਦੇ ਇਹ ਤਾਰ ਲਪੇਟਣ ਵਾਸਤੇ।
ਇਹ ਲੜ ਕਿੱਥੇ ਤੇਰੇ ਓਏ?
ਇੱਧਰਲੇ ਪਾਸੋਂ ਕੰਮ ਸ਼ੁਰੂ ਹੋਊਗਾ ਬਾਈ। ਆਹ ਟੰਬਾ ਇੱਕ ਖਾੜ ਲਿਆਓ ਛੋਟਾ ਗੱਗੂ, ਪਤਲਾ ਜਿਹਾ ਟੰਬਾ ਲਿਆ ਇੱਕ ਦੇਖ ਕੇ, ਉਧਰ ਤਾਂ ਹੋਣਾ ਨਹੀਂ। ਮਾਹੀ ਮਿਲ ਸ਼ਰਾਬੀ ਗਿਆ ਤਾਂ ਤੇਰਾ ਥੱਲੇ ਆ ਗਈ ਓਏ ਇੱਧਰ।
ਇਸੇ ਡੱਬੇ ਦੇ ਨਾਲ ਲਵੇਟ ਦੀ।
ਸਿੱਧੇ ਜਿਹੇ ਤੇ ਲਪੇਟ ਦਿੰਦੇ ਆ।
ਕਾਸ ਕਾਸ ਨੂੰ
ਓ
ਖੜੇ ਖੜੇ ਖੜੇ
ਚੈੱਕ ਕਰਤਾ ਸੀ ਨਾ ਕੰਮ, ਕੋਲੇ ਜੇ ਕਰੀ ਜਾਂਦਾ ਸੀ ਮੂੰਹ।
ਇਹਨੂੰ ਖਿੱਚੀ ਮੜੀ ਹੋਰ ਖਿੱਚੀ ਕਸ।
ਫਿਰ ਹੁਣ ਮਾੜੇ ਢਿੱਲ ਪਾ ਕੇ ਦੁਬਾਰੇ ਕਰੋ। ਤੁਸੀਂ ਦੇਖ ਤਾਂ ਲਓ ਯਾਰ, ਮੇਰਾ ਹੱਥ ਆ ਗਿਆ ਲਵੇ, ਆਪ ਖੜ ਜਾਂਦੇ ਤੁਸੀਂ।
ਭਾਈ ਤੂੰ ਵੀ ਬੋਲੇ ਨਹੀਂ ਕੱਲੇ ਬਲੌਗ ਦੇ ਚੱਕਰ 'ਚ ਫਿਰਦਾ ਤੂੰ।
ਮੈਂ ਤਾਂ ਹੈ ਕਮਲਾ। ਮੈਂ ਕਿਹਾ ਤੁਸੀਂ ਖੜੋਗੇ, ਆਪ ਹੀ ਸਿਆਣੇ ਸੀ ਯਾਰ ਤੁਸੀਂ। ਚੱਲ ਦੁਬਾਰੇ ਚਲੋ, ਚੱਲ ਹੁਣ ਖੜ ਜਾਓ ਜਦੋਂ ਮੇਰਾ ਹੱਥ ਆ ਗਿਆ ਲਵੇ।
ਚੱਲ ਕਸਮੀ ਰੱਖੀ ਦਰ ਨੂੰ।
ਗੱਗੂ ਇਹਨੂੰ ਹੱਥ ਪਾ ਇੱਕ, ਰੋਕ ਲਓ ਹੁਣ ਮੇਰੀਆਂ ਉਂਗਲਾਂ ਦੇਣੀਆਂ ਵਿੱਚ। ਬਸ ਇੱਕ ਪਾਸੇ ਇਹਨੂੰ ਵਿੱਚ ਫਸਾ ਦੇ। ਚੈਕ ਵੀ ਤੇ ਗੱਗੂ ਹੋ ਨੇ ਰੀਝਾਂ ਨਾਲ ਆ ਕੇ ਕੱਢੇ ਹੋਏ ਕਿੱਲੇ ਹੁਣ ਪੱਟਣੇ ਪੈਣਗੇ। ਗੱਗੂ ਕਹਿੰਦਾ ਮੇਰਾ ਕੱਢਿਆ ਹੋਇਆ ਕਿੱਲਾ ਐ ਪੱਟ ਲੇਗਾ, ਕਹਿੰਦਾ ਪੱਟ ਭਰਾਵਾ ਤੂੰ ਹੀ ਫਿਰ
ਤੋੜਦਾ ਪਤਾ ਨਹੀਂ ਪੁੱਛ ਨਹੀਂ
ਪੱਟਿਆ ਜਾਊਗਾ, ਐਡੀ ਤਾਂ ਕੋਈ ਗੱਲ ਨਹੀਂ ਸੱਜਣਾ। ਆ ਜਾ ਪੱਟ ਕੇ ਦਿਖਾ ਫਿਰ, ਪੱਟ ਕੇ ਦਿਖਾਈ ਇਹਨੂੰ।
ਪੱਟਾ ਜਾਊਗਾ
ਚੈੱਕ ਵੀ ਸ਼ੌਂਕ ਨਾਲ ਤਾਰ ਕਹਿੰਦਾ ਮਿੱਤਰਾਂ ਨੇ ਇਕੱਠੀ ਕਰ ਲਈ ਆ। ਉਮੀਦ ਮੈਨੂੰ ਇਹ ਸੀ ਕਿ ਵਾਹਵਾ ਵੱਡਾ ਘੇਰਾ ਆ ਜਾਊਗਾ, ਯਾਰ ਥੋੜੇ ਜਿਹੀ ਸਰ ਗਿਆ।
ਤੇਰਾ ਜਵਾਲਾ ਨਾਲ ਨਾਲ ਲਵੇਟ ਕੇ ਛੋਟੀ ਹੋ ਜਾਣੀ ਤਾਂ।
ਲੱਗ ਜੂ ਪਤਾ ਗੱਗੂ, ਚਾਹ ਪਿਆ ਦਿਆਂਗੇ ਤੈਨੂੰ ਸਪੈਸ਼ਲ ਬਣਾ ਕੇ। ਤੋੜਨਾ ਨਹੀਂ ਪਰ ਇਹ
ਤੋੜਨਾ ਨਹੀਂ ਪੱਟਣਾ।
ਨਹੀਂ ਤੋੜਨਾ ਯਾਰ,
ਤੋੜੀ ਤਾਂ
ਇਸੇ ਥਾਂ ਤੇ ਹੀ ਕੱਢਾਂਗੇ ਅਗਲੀ ਵਾਰੀ ਕਿੱਲੇ ਇਹ।
ਅੱਛਾ ਜੀ।
ਹਾਂ ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਹਾ ਇੱਥੇ ਹਾ ਇੱਥੇ
ਪਾਣੀ ਪਾ ਕੇ ਨਿਕਲਦਾ, ਪਾਣੀ ਪਾ ਦੂੰ ਫੇਰ ਕੱਢ ਦੂੰ ਪੱਕੀ ਦਾ ਪਾਣੀ ਲਿਆ।
ਲਿਆ ਪਾਣੀ ਲਿਆ, ਦੇਖੀ ਜਾਊਗੀ। ਬਸ ਬਸ ਬਹੁਤ ਆ ਓਏ, ਬਹੁਤ ਆ ਓਏ, ਬਹੁਤ ਆ, ਇੰਨੀ ਬਹੁਤ ਆ, ਬਹੁਤ ਆ।
ਆਦਾ ਉਹਨੇ ਇੱਕ ਹੱਥ ਨਾ
ਓ ਇੱਥੇ
ਨਹੀਂ ਬੜਾ ਮੇਰਾ
ਮੰਨ ਗਿਆ। ਚੱਲ ਅਗਲੇ ਕਿੱਲਿਆਂ ਵੱਲ ਖਿੱਚ ਕੇ ਕਰਾਓ ਪੂਣੀ। ਹਟ ਜਾ ਲੜ ਗਾ।
ਲੜ ਦੇ ਮੈਂ ਚੱਲਣਾ
ਹਾਂ ਚੈੱਕ ਇੱਕ ਪਾਸਾ ਕੱਢ ਦੇ ਐ,
ਅਪਲੋਡ ਕਰ ਦੇ ਨਾ।
ਰੱਖ ਲੈ ਲੈ।
ਲੋਕਾਂ ਨੂੰ ਝਾਕਦੇ ਨੇ, ਚਾਰ ਸਾਲ ਦੁਨੀਆ ਕੋਲ ਹੀ ਹੈ।
ਕੋਈ ਨਹੀਂ ਝਾਕਦਾ ਤੇਰੇ ਵੱਲ ਨਹੀਂ, ਬੱਸ ਵਾਲੇ ਆਪਦੇ ਮੂੰਹ ਬਾਹਰ ਕੱਢ ਕੇ ਸ਼ੀਸ਼ੇ ਦੇਖਦੇ ਹੁੰਦੇ ਆ ਬੈਠੇ ਹੋਏ ਆਪਣੇ ਵਰਗੇ। ਕਹਿੰਦੇ ਛੱਤੂ ਏ ਏ ਚ ਦੇਖ ਜਾ ਤੂੰ, ਤੈਨੂੰ ਸਕੂਲ ਛੱਡੇ ਹੀ ਚੰਗਾ ਸੀਗਾ ਹਨਾ। ਗੱਗੂ ਲਿਆ ਆਇਆ ਇਹਨੂੰ, ਸਹਿਜ ਨੂੰ ਤੇ ਤਾਜ ਨੂੰ ਸਕੂਲ ਚੋਂ। ਤੇ ਮੌਸਮ ਕਸਮੈਲਾ ਜਿਹਾ ਹੋਇਆ ਪਿਆ ਤੇ ਆਉਣ ਵਾਲੇ ਹਾਂ ਤੇਰਾਂ ਚੌਦਾਂ ਅਪ੍ਰੈਲ ਤੱਕ ਮੌਸਮ ਸੁਣਨ ਚ ਆਇਆ ਕਿ ਖਰਾਬ ਰਹੂਗਾ, ਤੇਜ਼ ਹਵਾਵਾਂ,
ਨਵਾਂ ਸਾਤਰਾ ਪਾਇਆ ਮੈਂ।
ਮੀਂਹ ਕਣੀ ਵੀ ਆ ਸਕਦੀ ਹੈ।
ਨਵਾਂ ਸਾਤਰਾ ਪਾਇਆ ਮੈਂ।
ਤੂੰ ਪਾਇਆ?
ਹਾਂ।
ਚੱਲ ਅਚਾਰ ਪਟਾ ਕੇ ਲਿਆ ਮੇਰੇ ਨਾਲ।
ਅਮ, ਉਹ ਕੀ ਪਿਆ?
ਤੰਗਲੀ।
ਕਿਹਦੇ ਹੱਥੇ?
ਤੇਰੇ ਵਾਸਤੇ ਬਸ ਤੈਨੂੰ ਕਰਾਉਣੇ ਆ ਤੰਗਲੀ ਤਿਆਰ, ਕੰਮ ਕਰਿਆ ਕਰੀ, ਵੱਡਾ ਹੋ ਗਿਆ ਹੁਣ ਤੂੰ। ਠੀਕ ਹੈ?
ਉਹਦੇ ਲਿਆਓ, ਮੈਂ ਦੇਖਣੀ ਆ।
ਤੰਗਲੀ ਨਹੀਂ ਦੇਖੀ ਕਦੇ?
ਹਾਂ।
ਚਲੋ ਅਚਾਰ ਪੱਟਤੇ ਹੈ।
ਉਹਦੇ ਲਿਆਉਣੀ ਆ।
ਆਇਆ ਤੈਨੂੰ ਅਚਾਰ ਦਿਖਾਵਾਂ। ਅਚਾਰ ਤਾਂ ਮੁੱਕ ਗਿਆ ਆਪਣਾ, ਆਹੀ ਰਹਿ ਗਿਆ। ਹੋ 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 ਆ ਵੇਖ, ਆਹੀ ਰਹਿ ਗਿਆ। ਟੈਂ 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 ਟੈਂ। ਜਿੰਨਾ ਕਾ ਅਚਾਰ ਸੀਗਾ ਪੱਲੀ 'ਚ ਲਿਆ ਕੇ ਅੰਦਰ ਰੱਖ ਲਿਆ। ਤੇ ਮਨਪ੍ਰੀਤ ਵੀ ਤੂੜੀ ਬਣਾ ਕੇ ਆ ਗਿਆ। ਥੋੜੀਆਂ ਟਰਾਲੀਆਂ ਸੀਗੀਆਂ ਕਿਸੇ ਜਿਹੜੀਆਂ ਅੱਜ ਬਣਾਉਣ ਵਾਲੀਆਂ। ਹਾਂ, ਸਮਾਂ ਡੇਢ ਕੁ ਵਜੇ ਦਾ ਹੋ ਗਿਆ। ਇੱਧਰ ਆਇਆ ਤਾਜ, ਤੂੰ ਉੱਥੇ ਨਹੀਂ ਜਾਣਾ। ਨੋ, ਤੈਨੂੰ ਮੈਂ ਕਿਹਾ ਸੀ ਕਿੱਲੇ ਕੋਲੋਂ ਨਾ ਹੱਲੀ, ਬੰਨਣਾ ਪਏਗਾ ਇੱਥੇ ਤੂੰ ਮੈਨੂੰ ਬੰਨਣਾ ਪਊਗਾ ਤੈਨੂੰ।
ਉੱਥੇ ਨਾ ਮਾਂ।
ਨਹੀਂ, ਉੱਥੇ ਨਹੀਂ ਜਾਣਾ। ਤੇ ਆਹ ਗਲਿਆ ਇਹ ਅਚਾਰ ਆਪਣਾ ਇੱਧਰ ਖਿੱਚ ਕੇ ਇੱਕ ਪਾਸੇ ਕਰਤਾ ਸਕੀਮ ਜੀ ਨਾਲ, ਤੇ ਬਾਕੀ ਮਾਹੌਲ ਓਕੇ ਰਿਪੋਰਟ ਕਰਤੀ ਤੇ ਥਾਂ ਖੁੱਲਾ ਡੁੱਲਾ ਹੋ ਗਿਆ ਵਧੀਆ। ਹੈ ਉਵੇਂ? ਹਾਂ, ਇਹਦਾ ਫੁੱਲ ਭਰੀ ਆ ਜਾਵਾਂ, ਮਸਾਂ ਖਿੱਚ ਕੇ ਲਿਆਂਦੀ ਆ।
ਕਿਵੇਂ ਕਰਤਾ ਸੀ?
ਕੀ ਕਰਤਾ ਸੀ?
ਮੈਂ ਗਲਾ ਛੱਡਿਆ ਸੀ।
ਡਲਾ ਹਿੱਟਿਆ ਸੀ। ਤੂੰ ਰਹਿਣ ਦੇ, ਟਿਕ ਜਾ, ਮੈਂ ਸਕੂਲ ਛੱਡਿਆ ਫੜ ਕੇ ਤੈਨੂੰ। ਤੇਰੇ ਡੈਡੀ ਸੱਦੀ ਜਾਂਦੇ, ਚਲੋ ਘਰੇ।
ਉਹਦੀ ਹੁੰਦਾ ਆਈ ਹੁੰਦਾ ਡਲਾ ਮਾਰ ਕੇ।
ਐ ਨਹੀਂ ਹੁੰਦਾ ਡਲਾ ਮਾਰ ਕੇ।
ਆ ਮੈਂ ਲਾ
ਚੱਕ ਨੀ ਮਾਂ, ਵਧਾਈ ਹੋਵੇ ਸਾਫ ਥਾਂ ਦੀ।
ਵਧਾਈਆਂ ਹੋਣ ਤੁਹਾਨੂੰ ਚਾਰ ਮੁੱਕੇ ਦੀਆਂ, ਚਾਰ ਮੁੱਕੇ ਦੀਆਂ ਤੇ ਮਸ਼ੀਨ ਦੀਆਂ ਤੂੜੀ ਤਾੜੀ ਦੀਆਂ।
ਅਚਾਰ ਮੁੱਕੇ ਦੀਆਂ ਵੀ ਲਾ ਲਓ। ਚਲੋ ਕੰਮ ਅੱਧਾ ਰਹਿ ਜੂ ਹੁਣ। ਉਹ ਆਉਂਦੀ ਆ ਭੱਜੀ, ਬੁਖਾਰ ਚੜਿਆ ਸੀ, ਦੇਖ ਲਓ। ਹੈਂ ਸਹਿਜ, ਪਿਆ ਨਹੀਂ ਪੁੱਤਰ, ਬੁਖਾਰ ਚੜਿਆ ਸੀਗਾ। ਉਰੇ ਆਓ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਅੱਛੀ ਭਤੀਜੀ।
ਸਤਿ ਸ਼੍ਰੀ ਅਕਾਲ।
ਤੂੰ ਲਾ ਤਰੱਲੀ ਮਿੱਟੀ।
ਮੈਂ ਵੀ ਬੈਠਣਾ ਤੁਹਾਡੇ ਨਾਲ।
ਹੈਂ? ਨਹੀਂ ਨਹੀਂ ਨਹੀਂ, ਟਰੈਕਟਰ ਤੇ ਨਹੀਂ ਚੜਨਾ। ਬਸ ਪੁੱਤਰ, ਉਹਦਾ ਹੋ ਗਿਆ ਸਾਫ ਤਾਂ।
ਹਾਂ।
ਅੱਟ ਦਾ ਖੱਡਾ ਵਾ। ਨਹੀਂ, ਸਵਾ ਦੋ ਵਜੇ ਦੇ ਲਵੇ ਹੋ ਗਿਆ ਤੇ ਸਿਖਰ ਦੁਪਹਿਰੇ ਐਨ ਮਸ਼ੀਨ ਵਾਲੇ ਕਹਿੰਦੇ ਆਜੋ ਭਾਈ, ਤੁਹਾਡੀ ਨਿਆਈ ਵਾਲੀ ਕਣਕ ਵੱਢ ਗਏ। ਕੀ ਹਾਲ ਆ ਸੱਜਣਾ?
ਵਧੀਆ ਵਧੀਆ, ਤੂੰ ਦੱਸ।
ਪੂਰੀ ਐਨ ਚੜ੍ਹਦੀ ਕਲਾ ਗਈ।
ਹੋਰ ਫਿਰ ਸੈੱਟ ਆ?
ਵਧੀਆ ਵਧੀਆ। ਮੈਂ ਸੁਣਿਆ ਲੀਹਾ ਵੀ ਤੁਸੀਂ ਆਪ ਵੱਢਦੇ ਹੋਗੇ ਉੱਤਰ ਕੇ।
ਅਸੀਂ ਵੜਦੇ ਨਹੀਂ ਆਏ, ਟੱਪ ਜਾਂਦੇ।
ਐਂ ਟੱਪ ਜਾਂਦੇ ਹੋ? ਠੀਕ ਆ ਭਾਈ, ਫਿਰ ਐਂ ਟੱਪ ਜਾਓ। ਆਇਆ ਗੱਗੂ, ਕੋਈ ਨਾ, ਮਾਰ ਦੇ ਦੋ ਟੱਕ, ਐਂ ਤਾਂ ਕਾਹਨੂੰ ਕਰ ਦਾਂਗਾ।
ਤੋਕੀ ਪਤਾ ਨਹੀਂ ਕੀ ਚੱਕਰ ਹੈ, ਤੇ ਬੱਲੀਆਂ ਹਰੀਆਂ ਹੀ।
ਬੱਲੀਆ ਬਸ ਆ ਦਾਤੀਆਂ ਦਾ ਅਸੀਂ ਦੋ ਲੈ ਆਏ ਤੇ ਸਾਨੂੰ ਬਸ ਇਹ ਜਮਾ ਡੱਕੇ ਦੇ ਨਾਲ ਹੱਥ ਲਾਉਣਾ ਪਵੇ ਆਸੇ ਪਾਸੇ, ਠੀਕ ਆ?
ਇਹਨਾਂ ਦੀ ਨਹੀਂ ਲੋੜ।
ਖੂੰਜਾ ਖੱਪਾ ਤੇ ਬਾਕੀ ਲੰਬਰ ਬੰਦੇ ਚੰਗੇ ਆ। ਤੇ ਤਾਏ ਨੂੰ ਕਿੱਧਰ ਛੱਡਿਆ ਏ?
ਤਾਇਆ ਹੋ ਫਿਰਦਾ ਮਸ਼ੀਨ ਕੋਲੇ।
ਆਇਆ ਜਾਲ ਕਰੀ ਨਦੀ ਕਰਕੇ
ਦੂਜੀ ਮਸ਼ੀਨ ਤੇ। ਤੇ ਤੀਜੀ ਮਸ਼ੀਨ ਕੀ?
ਤੀਜੀ ਵੇਚਤੀ।
ਕਹਿੰਦਾ ਵੀਡੀਓ ਵਾਲੇ ਨਹੀਂ ਆਇਆ ਤਾਂ ਕਹਿੰਦਾ, ਮੈਂ ਕਿਹਾ ਘਰੇ ਹੀ ਆ।
ਵੀਡੀਓ ਵਾਲਾ ਤੁਸੀਂ ਆਓ ਤਾਂ ਸਹੀ, ਕਿਤੇ ਵੀਡੀਓ ਵਾਲਾ ਫੇਰ ਹੀ ਹਾਜ਼ਰ ਹੋਊਗਾ ਕਿ ਨਹੀਂ ਬਈ ਮਨਦੀਪ ਸਿੰਘ?
ਨਾ ਉਹ ਤੂੜੇ ਮਸ਼ੀਨ ਤੇ ਆਦਾ ਹੋਊ ਨਾ।
ਨਾ ਕਹਿੰਦਾ ਉਹ ਆਈ ਨਹੀਂ ਕਹਿੰਦਾ।
ਉਹ ਨੱਕਿਆਂ ਲਵੇ ਜਾਂ ਨੱਕਿਆਂ ਲਵੇ। ਤੇ ਕੰਮ ਐਨ ਪੂਰਾ ਕਹਿੰਦੇ ਸਫਾਈ ਚ ਕਰਤਾ। ਦੋ ਵੱਜ ਕੇ ਇੱਕ ਮਿੰਟ ਹੋ ਗਿਆ, ਸਫਾਈ ਕਰਨ ਦੀ ਉਡੀਕ ਕਰ ਰਹੇ ਸੀਗੇ ਚੋਬਰ। ਹੁਣ ਇੱਥੇ ਇਹ ਮਸ਼ੀਨ ਦੀ ਇੱਥੇ ਬੋਣੀ ਕਰਨਗੇ ਆਪਣੀ, ਦੂਜੀ ਮਸ਼ੀਨ ਤੇ ਇਹਨਾਂ ਦੀ ਉਧਰ ਸਾਹਮਣੇ ਪਿੱਛੇ ਖੇਤਾਂ 'ਚ ਚੱਲੀ ਜਾਂਦੀ ਆ। ਆ ਜਾਓ ਭਾਣਜਾ, ਤੈਨੂੰ ਲੱਡੂ ਖਵਾਈਏ। ਹਾਂ, ਕੀ ਹੋ ਗਿਆ? ਖਵਾ ਦਿਆਂ, ਖਵਾ ਦਿਆਂ, ਕੋਈ ਨਾ, ਮੱਥਾ ਟੇਕ ਲਈਏ।
ਨਹੀਂ ਪਈ ਭਗੀਰ ਲੈ ਕੋਈ ਪੀ ਲੈ।
ਕੋਈ ਨਾ, ਬਾਬੇ ਦਾ ਨਾਮ ਲੈ ਲੈਂਦੇ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਵਧਾਈਆਂ ਭਾਈ।
ਵਧਾਈਆਂ ਭਾਈ, ਪਰਮਾਤਮਾ ਸਭ ਨੂੰ ਵਧਾਵੇ।
ਹਾਂਜੀ, ਚਲਾਉਣੇ ਆ, ਚਲਾਉਣੇ ਆ, ਚਲਾਉਣੇ ਆ। ਆਜਾ ਆਜਾ ਆਜਾ,
ਸਵਾਦ ਹੀ ਬੋਲਦੇ ਹੋਰ
ਬਸ ਕਰ, ਰੋਟੀ ਰਾਟੀ ਖਾ ਲਈ ਕੋਈ ਨਾ। ਉਹ ਕਿਵੇਂ ਗੋਲੂ?
ਠੀਕ ਆ ਬਾਈ, ਇੱਥੋਂ ਦੀ ਨਾਗਾ ਹੋਰ ਬਣਾ ਲਾ ਬਾਈ, ਢਾਲ ਲੈ ਸਮਾਰ ਕੇ।
ਉਹ ਇਹ ਕਹਿੰਦੇ ਸਾਡੀ ਮਸ਼ੀਨ ਤਾਂ ਐਂ ਲੰਘ ਜੂਗੀ ਅੱਜ।
ਕਿਵੇਂ ਟੱਪ ਜੂਗੀ? ਨਹੀਂ,
ਉਹ ਬੋਣੀ ਵਾਲਾ ਦਿਨ ਅੱਜ ਦਾ ਟਪਾ ਦਿਆਂ ਕੋਈ ਨਾ, ਔਖੇ ਸੌਖੇ ਅੱਜ ਨਹੀਂ ਖੜਨ ਦਿੰਦੇ।
ਉਹਦੇ ਰੁਕ ਲੈ ਬਈ ਬਾਈ ਉਧਰ।
ਉਹ ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ।
ਗਿਆਰਾਂ ਅਪ੍ਰੈਲ ਦੋ ਵੱਜ ਕੇ ਤਿੰਨ ਮਿੰਟਾਂ ਤੇ ਵਾਢੀ ਸ਼ੁਰੂ ਕਰਤੀ ਆਪਣੇ। ਤੇ ਮਿੱਤਰ ਦੱਸਦੇ ਆ ਕਿ ਮਸ਼ੀਨਾਂ ਆਪਣੇ ਪਰਸੋਂ ਦੀਆਂ ਚੱਲ ਪਈਆਂ ਆ, ਜਾਣੀ ਕਿ ਨੌ ਅਪ੍ਰੈਲ ਦਾ ਮਸ਼ੀਨਾਂ ਦਾ ਕੰਮ ਚੱਲਿਆ। ਕੱਲ ਵੀ ਟਾਵਾਂ ਟਾਵਾਂ ਅਸੀਂ, ਅੱਜ ਥੋੜ੍ਹੀਆਂ ਵਾਹਵਾ ਤੁਰੀਆਂ ਫਿਰਦੀਆਂ ਮਸ਼ੀਨਾਂ। ਕੱਲ ਨੂੰ ਕੰਮ ਪੂਰੇ ਹੀ ਵੱਧ ਜੂਗਾ ਤੇ ਹਾਲੀ ਜ਼ੋਰ ਫੜ ਜੂਗੀ। ਤੇ ਤੁਸੀਂ ਦੱਸਿਓ ਵੀਰ ਬਣ ਕੇ ਕਿੱਥੇ ਕਿੱਥੇ ਵੀਡੀਓ ਦੇਖ ਰਹੇ ਹੋ ਤੇ ਕਿੱਥੇ ਕਿੱਥੇ ਹਾੜੀ ਦਾ ਕੰਮ ਸ਼ੁਰੂ ਹੋ ਗਿਆ ਵਾਢੀ ਦਾ, ਤੇ ਲਾਜ਼ਮੀ ਕਮੈਂਟ ਕਰਕੇ ਦੱਸਿਓ। ਉਹ ਦਾਤੀਆਂ ਕਿੱਥੇ ਰੱਖੀਆਂ? ਓਏ ਦਾਤੀਆਂ ਕੋਲੇ ਰੱਖੀ। ਵਾਹਿਗੁਰੂ ਵਾਹਿਗੁਰੂ। ਹੋਸ਼ਾ ਨਾ ਥਾ
ਆਖੜਾ ਜੀਤ ਕਦੇ ਕੰਡੀ।
ਚੈੱਕ ਵੀ ਸੱਜਣਾ, ਤੁਸੀਂ ਲੱਡੂਆਂ ਨਾਲ ਬੋਹਣੀ ਕਰੀ, ਅਸੀਂ ਤੁਹਾਨੂੰ ਗੁਲਗੁਲੇ ਖਵਾਏ।
ਹਾਂ ਬਈ।
ਠੀਕ ਆ, ਤੇ ਬਾਬਾ ਰੰਗ ਭਾਗ ਲਾਏ ਤੇ ਸਤਪਾਲ ਸਿੰਘ ਹੋਰੇ ਖੁਦ ਆਪ ਚੱਲ ਕੇ ਆਏ। ਓਏ ਚਾਹ ਪੀ ਲੋ।
ਟੈਂਕ ਧਰਨਾ ਲੈ।
ਤੇ ਕਈ ਦਿਨ ਹੋ ਗਏ, ਇੱਕ ਦੋ ਵੀਰ ਕਹਿੰਦੇ ਸੀ ਬਾਈ ਅਸੀਂ ਤਾਂ ਮਾਤਾ ਦੇ ਥੰਮ ਥੰਮ 'ਚ ਗੁਲਗੁਲੇ ਪਕਾਉਣੇ ਹੁੰਨੇ ਆ ਕਿ ਤੁਸੀਂ ਮਿੱਠੀਆਂ ਰੋਟੀਆਂ ਪਕਾਈਆਂ। ਬਾਈ ਆਹ ਦੋ ਕੁ ਹਫ਼ਤਿਆਂ 'ਚ ਪੰਜ ਛੇ ਵਾਰੀ ਗੁਲਗੁਲੇ ਪਕਾ ਲਏ, ਬਸ ਉਹ ਗੱਲ ਆਡਾ ਵੀਡੀਓ 'ਚ ਨਹੀਂ ਦਿਖਾਏ ਸੀਗੇ। ਤੇ ਆਪਣੇ ਵੀ ਮਾਤਾ ਦੇ ਥੰਮ ਵੇਲੇ ਗੁਲਗੁਲੇ ਹੀ ਪਕਾਉਣੇ ਹੁੰਨੇ ਆਗੇ। ਟੈਂਕੀ ਦਾ ਲਵੀ ਆ, ਚਾਹ ਪੀ ਲੈ, ਕੋਈ ਨਾ ਆਇਆ ਹੋ ਜਾ।
ਆਈ ਆ ਹੈਂ।
ਠੀਕ ਹੈ, ਭਾਂਡਾ ਟਿੰਡਾ ਤਾਂ ਲਿਆਣਾ ਘਰੇ ਕੋਈ। ਠੀਕ ਹੈ। ਯੂਰੀਆ ਦਾ ਝਰੂੰਗਾ ਭਰ ਕੇ ਨੌਜਵਾਨ ਪਹੁੰਚਿਆ ਅਗਲੇ ਖੇਤ ਤੇ ਨਹਿਰ ਤੋਂ ਇਸ ਪਾਰ ਟੱਪ ਕੇ ਆਉਂਦੇ ਹਾਂ ਅਸੀਂ, ਇਹਨੂੰ ਅਗਲਾ ਖੇਤ ਕਹਿੰਦੇ ਆਂਗੇ। ਤੇ ਤੁਸੀਂ ਦੱਸਿਓ ਆਪਣੇ ਖੇਤਾਂ ਦੇ ਨਾਂ ਕਿਸ ਤਰ੍ਹਾਂ ਰੱਖੇ ਹੋਏ ਨੇਗੇ। ਤੇ ਕਣਕਾਂ ਰੰਗ ਵਟਾ ਕੇ ਕੁੰਡ ਮੋੜ ਚੁੱਕੀਆਂ ਨੇ ਤੇ ਆਪਣੀ ਸਾਈ ਕਰੀ ਹੋਈ ਹੈ ਕਣਕ ਵੱਢਣ ਦੀ ਇਹਨਾਂ ਨੇ। ਆਹ ਅਗਲੇ ਖੇਤ ਦੀ ਚੌਦਾਂ ਪੰਦਰਾਂ ਅਪ੍ਰੈਲ ਦਾ ਕਿਹਾ ਆਪੇ ਨੇ ਕਿ ਚੌਦਾਂ ਨੂੰ ਆ ਜਿਓ, ਭਾਵੇਂ ਪੰਦਰਾਂ ਨੂੰ ਆ ਜਿਓ, ਨਹੀਂ ਫਿਰ ਤੇ ਇਹ ਚੌਦਾਂ ਨੂੰ ਨਾ ਹਿਸਾਬ ਸਿਰ ਹੋਇਆ ਕੰਮ। ਤੇ ਖੈਰ ਯੂਰੀਆ ਪਾਉਣਾ ਹੈ ਆਪਾਂ ਆਪਣੇ ਇਸ ਬਾਜਰ 'ਚ, ਜਿਹੜਾ ਆਪਾਂ ਟਾਂਡੇ ਲਾਏ ਸੀਗੇ। ਖੈਰ ਫੁੱਟ ਗਿਆ ਵਾਹਵਾ, ਇੰਨਾ ਇੰਨਾ ਕੁ ਹੋ ਗਿਆ ਤੇ ਇੰਨਾ ਕੁ ਚਿਰ ਲਾ ਦਿੰਦਾ ਹੁੰਦਾ ਇਹ ਫੁੱਟਣ ਤੇ। ਇੱਕ ਪਾਣੀ ਥੋੜ੍ਹੇ ਜਿਹੇ ਘੱਟ ਲੱਗੇ ਆ ਹਾਂ ਸਾਥੋਂ ਬਾਜਰ ਨੂੰ, ਤੇ ਤਾਂ ਕਰਕੇ। ਤੇ ਖੈਰ ਯੂਰੀਆ ਪਹਿਲੀ ਵਾਰੀ ਪਾਉਣ ਲੱਗੇ ਆ, ਪਾਣੀ ਤਾਂ ਉਹ ਕਈ ਲਾਤੇ ਇਹਨੂੰ ਤੇ ਪਰ ਯੂਰੀਆ ਅੱਜ ਹੀ ਪਾਉਣਾ ਆ, ਯੂਰੀਆ ਬਾਹਲੀ ਨਹੀਂ ਪਾਉਂਦੇ ਹੁੰਦੇ। ਤੇ ਟਾਂਡਿਆਂ ਵਾਲਾ ਆਪਣਾ ਇਹ ਲਾਇਆ ਹੋਇਆ ਬਾਜਰਾ ਸੁਪਰ ਨੇਪੀਅਰ। ਸਤਨਾਮ ਸ਼੍ਰੀ ਵਾਹਿਗੁਰੂ।
ਚੈੱਕ ਬਈ, ਖਿਲਾਰ ਲਿਆ ਯੂਰੀਆ ਤੇ ਸੋਹਣਾ ਨਜ਼ਾਰਾ ਖੇਤਾਂ ਦਾ, ਚਾਰ ਚੁਫੇਰੇ ਖਿੜਖਿੜ ਹੱਸਦੀਆਂ ਹੋਈਆਂ ਕਣਕਾਂ। ਤੇ ਵਾਢੀ ਨੇ ਜ਼ੋਰ ਤਾਂ ਨਹੀਂ ਫੜਿਆ, ਬਸ ਇੱਕ ਅੱਧਾ ਦਿਨ ਹੀ ਹੈਗਾ ਤੇ ਕੱਲ ਨੂੰ ਲਾਲਾ ਲਾਲਾ ਜੀ ਹੋਣ ਲੱਗ ਪਊਗੀ। ਤੇ ਫਿਲਹਾਲ ਘਰ ਚੱਲਦੇ ਆਂ, ਜਾ ਕੇ gym ਦੀ ਡਿਊਟੀ ਲਾਉਣੇ ਆ ਤੇ ਅੱਜ ਦਾ ਪ੍ਰੋਗਰਾਮ ਇਸੇ ਦੇ ਨਾਲ ਆਪਣਾ ਸਮਾਪਤੀ ਦੇ ਵੱਲ ਨੂੰ ਆ ਤੇ ਹਾਜ਼ਰ ਹੁੰਨੇ ਆ ਲੈ ਕੇ ਨਵਾਂ ਪ੍ਰੋਗਰਾਮ ਕੱਲ ਨੂੰ। ਤੇ ਆਪਣੇ ਉੱਥੋਂ ਵਾਲੀਆਂ ਦੋ ਤਿੰਨ ਕੁ ਵੀਡੀਓ ਪਈਆਂ ਨੇ ਹਲੇ। ਹਾਂ, ਕੀ ਸੀਗਾ ਆਪਣਾ, ਹਾਂ, ਪੰਜਵੀਂ ਘੁਮੱਕੜ ਮਿਲਣੀ ਤੇ ਗਏ ਸੀ ਤੇ ਉਹ ਵੇਖਦੇ ਆ, ਹੋ ਸਕਦਾ ਤੁਹਾਨੂੰ ਸ਼ਾਮ ਦੇ ਸੱਤ ਵਜੇ ਨੂੰ ਵੀ ਕੋਈ ਵੀਡੀਓ ਦੇਖਣ ਨੂੰ ਮਿਲ ਸਕਦੀ ਹੈ, ਜਾਂ ਦੋ ਅਪਲੋਡ ਕਰਤੀਆਂ ਜੀ ਇੱਕ ਦਿਨ ਤੇ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਪੋਰਟ ਕਰ ਰਹੇ ਹੈਗੇ ਤੇ ਠੀਕ ਹੈ, ਬਸ ਜੁੜੇ ਰਹੋ ਚੈਨਲ ਦੇ ਨਾਲ। ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।